ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਰੀਸੈਂਟ ਜੋ ਇੱਕ ਬਰੂਟਲ ਮਰਡਰ ਕੇਸ ਸਾਹਮਣੇ ਆਇਆ ਸੀਗਾ ਸਿਟੀ ਮੁਕਤਸਰ ਤੇ, 11 ਤਾਰੀਖ ਦੀ ਸ਼ਾਮ ਨੂੰ ਲਗਭਗ 7 ਵਜੇ ਦੇ ਕਰੀਬ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸਿਵਲ ਹਸਪੀਟਲ ਮੁਕਤਸਰ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਡਿਸੀਜ਼ਡ ਜੋ ਹੈਗਾ, he was brought dead in the hospital। ਉਸ ਦਾ ਨਾਮ ਸੀਗਾ ਰਾਹੁਲ, ਹਰਜਿੰਦਰ ਉਰਫ ਰਾਹੁਲ ਸੀਗਾ। ਤੋ ਫਸਟ ਇਨਫੋਰਮੇਸ਼ਨ ਮਿਲਦੇ ਹੀ ਇਸ ਨੂੰ ਵੈਰੀਫਾਈ ਕਰਕੇ ਤੁਰੰਤ ਪੁਲਿਸ ਟੀਮ ਬਣਾਈਆਂ ਗਈਆਂ। ਇਨੀਸ਼ੀਅਲ ਵੈਰੀਫਿਕੇਸ਼ਨ ਤੇ ਹੀ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੀ ਲੋਕੈਲਿਟੀ ਤੇ ਹੀ ਆਪਸ ਦੀ ਦੋ ਗਰੁੱਪਸ ਦੀ ਲਾਗਤਬਾਜ਼ੀ ਸੀਗੀ। ਇਨੀਸ਼ੀਅਲ ਲੈਵਲ ਤੇ ਇਹਨਾਂ ਦੀ ਪਹਿਲਾਂ ਇੱਕ ਦੋ ਵਾਰ ਲੜਾਈ ਵੀ ਹੋਈ ਸੀਗੀਆਂ ਲੋਕਲ ਲੈਵਲ ਤੇ। ਤੇ ਰੀਸੈਂਟ ਪਾਸਟ ਤੇ ਲਗਭਗ 1 ਮਹੀਨਾ ਪਹਿਲਾਂ 6 ਫਰਵਰੀ ਨੂੰ ਇਹਨਾਂ ਦੀ ਆਪਸ ਦੀ ਦੋ ਗਰੁੱਪਸ ਦੀ ਲੜਾਈ ਵੀ ਹੋਈ ਸੀ। ਉਸ ਦੇ ਬੇਸ ਤੇ ਮੁਕਤਸਰ ਪੁਲਿਸ ਵੱਲੋਂ ਸਿਟੀ ਪੁਲਿਸ ਸਟੇਸ਼ਨ ਤੇ ਪਰਚਾ ਵੀ ਰਜਿਸਟਰ ਹੋਇਆ ਸੀ, ਬਟ ਜਿਨ ਆਫੈਂਸਿਸ ਦੇ ਪਰਚਾ ਹੋਇਆ ਸੀ ਉਹ ਬੇਲੇਬਲ ਸੀ ਤੇ ਉਸ ਕਰਕੇ ਉਹ ਬੇਲ ਤੇ ਬਾਹਰ ਸੀਗੇ। ਤੋ ਇਸ ਬੇਸ ਤੇ ਬੈਕਗਰਾਉਂਡ ਤੇ ਤਫਤੀਸ਼ ਕਰਦੇ ਹੋਏ ਸਵਿਫਟਲੀ SHO city Muktsar ਨੇ ਤੇ ਟੀਮ CIA ਨੇ ਕਾਫੀ ਪ੍ਰੋਐਕਟਿਵਲੀ ਕੰਮ ਕੀਤਾ ਤੇ ਵਿਦਇਨ 24 ਆਵਰ ਜੋ ਹੈ, ਜੋ ਮੇਨ ਅਕਿਊਜ਼ਡ ਹੈ ਇਸ ਦਾ, ਜਿਸ ਦੇ ਨਾਲ ਇਸ ਦੀ ਪਹਿਲਾਂ ਵੀ ਲੜਾਈ ਹੋਈ ਸੀਗੀ, ਪਿੰਦਰੀ, ਉਸ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਸ ਦੀ ਜੋ ਹੈ ਅੱਜ ਪੁਲਿਸ ਕਸਟਡੀ ਸਿਕਿਉਰ ਕੀਤੀ ਗਈ ਹੈ। ਤੋ 4 ਦਿਨ ਦੀ ਉਸ ਦੀ ਪੁਲਿਸ ਕਸਟਡੀ ਪੁਲਿਸ ਨੂੰ ਮਿਲੀ ਹੈਗੀ ਹੈ। ਤੋ ਉਸ ਦੀ ਫਰਦਰ ਪੁੱਛਗਿੱਛ ਤੇ ਤਫਤੀਸ਼ ਤੇ ਜੋ ਗੱਲ ਸਾਹਮਣੇ ਆਊਗੀ, ਉਸ ਦੇ ਅੱਗੇ ਕਾਰਵਾਈ ਹੋਊਗੀ। ਸੈਕੰਡ ਜੋ ਇੱਕ ਅਕਿਊਜ਼ਡ ਹੈਗਾ, ਉਸ ਦਾ ਜੋ ਉਸ ਨੂੰ ਐਪਰੀਹੈਂਡ ਕੀਤਾ ਗਿਆ ਹੈ, ਉਸ ਦਾ ਰੋਲ ਅਸੀਂ ਵਾਚ ਰਹੇ ਹਾਂ ਡਿਟੇਲ 'ਚ ਕਿ ਕਿਸ ਤਰੀਕੇ ਦੇ ਇਸ ਕ੍ਰਾਈਮ 'ਚ ਉਸ ਦੀ ਇਨਵੋਲਵਮੈਂਟ ਹੈਗੀ ਹੈ। ਤੋ ਇਨੀਸ਼ੀਅਲ ਜੋ ਪੁਲਿਸ ਨੂੰ ਇਨਵੈਸਟੀਗੇਸ਼ਨ ਤੇ ਸਭ ਤੋਂ ਜੋ ਕ੍ਰਿਟੀਕਲ ਲੀਡ ਮਿਲੀ ਸੀਗੀ, ਉਹ ਇੱਕ CCTV footage ਸੀਗਾ ਅਰਾਊਂਡ 6 o'clock ਦਾ। 11 ਤਾਰੀਖ ਨੂੰ ਸ਼ਾਮ 6 ਵਜੇ ਦਾ ਜੋ ਵਾਰਦਾਤ ਦਾ ਜੋ ਵੀਡੀਓ ਹੈਗਾ, ਉਹ ਪੁਲਿਸ ਨੇ ਸਿਕਿਉਰ ਕੀਤਾ, ਉਸ ਨੂੰ ਐਨਾਲਾਈਜ਼ ਕੀਤਾ ਤਾਂ ਉਸ ਦੇ ਬੇਸ ਤੇ ਰਿਕੋਗਨਾਈਜ਼ ਕਰਕੇ, ਫੇਸ਼ੀਅਲ ਰਿਕੋਗਨੀਸ਼ਨ ਕਰਕੇ ਆਈਡੈਂਟੀਫਾਈ ਕੀਤਾ ਗਿਆ ਕਿ ਇਹ ਜੋ ਦੋ ਮੇਨ ਜੋ ਜਿਨ੍ਹਾਂ ਨੇ ਅਟੈਕ ਕੀਤਾ ਸੀ ਮੁੰਡੇ ਜੇ ਸੀਗੇ, ਇੱਕ ਪਿੰਦਰੀ ਸੀਗਾ ਤੇ ਦੂਸਰੇ ਦਾ ਨਾਮ ਹੈ ਅਨਮੋਲ। ਤੋ ਜੋ ਸੈਕੰਡ ਜੋ ਅਕਿਊਜ਼ਡ ਹੈਗਾ ਇਸ 'ਚ, ਉਹ ਹਲੇ ਫਰਾਰ ਹੈਗਾ, ਤੋ we will be soon able to apprehend him based on our initial investigation।
ਤੋ we are very much hopeful ਕਿ ਇਸ ਦੀ ਪੁੱਛਗਿੱਛ ਤੇ, ਜੋ ਅੱਜ ਪੁਲਿਸ ਕਸਟਡੀ ਲਈ ਗਈ ਹੈ ਭਿੰਦਰੇ ਦੀ, ਇਸ ਦੀ ਪੁੱਛਗਿੱਛ ਤੇ ਕਲੀਅਰ ਕੱਟ ਗੱਲ ਸਾਹਮਣੇ ਆਊਗੀ ਕਿ ਕਿਨ ਹਾਲਾਤਾਂ 'ਚ ਕਿਸ ਪ੍ਰੋਪੋਰਸ਼ਨੇਟ ਪ੍ਰੋਵੋਕੇਸ਼ਨ ਦੀ ਗੱਲ ਤੇ ਇਸਨੇ ਇਸ ਤਰੀਕੇ ਦੇ ਬਰੂਟਲ ਅਟੈਕ ਕੀਤਾ ਸੀਗਾ। ਤੋ ਉਹ ਤਫਤੀਸ਼ ਤੇ ਗੱਲ ਫਿਰ ਸਾਹਮਣੇ।
Sir, how much time police may take to complete that arrest?
ਨਹੀਂ, ਦੇਖੋ, it's premature to say ਕਿ time wise, but our teams are dedicated on the job. SHO City Muktsar has done commendable job ਕਿ ਉਹਨਾਂ ਨੇ ਤੁਰੰਤ ਮਤਲਬ ਹਿਊਮਨ ਇੰਟ ਵੀ ਜਨਰੇਟ ਕੀਤੀ ਜੋ ਉਹਨਾਂ ਦੇ ਸਰਕਲ ਦੇ ਸੀ, ਲੋਕੈਲਿਟੀ ਤੇ ਵੀ ਇਨਪੁਟ ਜਨਰੇਟ ਕੀਤੀ, ਪਬਲਿਕ ਵੱਲੋਂ ਵੀ ਕੁਝ ਲੀਡਸ ਮਿਲੀ ਸੀਗੀ। ਉਸ ਦੇ ਬੇਸ ਤੇ ਸਪੌਂਟੇਨਿਟੀ ਤੇ ਐਕਟ ਕਰਦੇ ਹੋਏ ਐਸਪੀ ਡੀਐਸਪੀ ਡੀ ਉਹਨਾਂ ਦੀ ਟੀਮ ਨੇ ਬੜਾ ਚੰਗਾ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤਾ ਤੇ ਸਾਰਾ ਉਸ ਚੀਜ਼ ਤੇ ਵਰਕਆਊਟ ਕਰਕੇ ਉਹਨੂੰ ਐਪਰੀਹੈਂਡ ਕੀਤਾ ਗਿਆ ਹੈਗਾ।
ਸਰ, ਕਿਸ ਤਰ੍ਹਾਂ ਦੇ ਵੈਪਨ ਯੂਜ਼ ਕੀਤੇ ਗਏ?
ਦੇਖੋ, ਇਸ 'ਚ ਜੋ ਇਨੀਸ਼ੀਅਲ ਵੀਡੀਓ ਤੇ ਹੈਗਾ, ਇੱਕ ਜੋ ਵੈਪਨ ਜੋ ਯੂਜ਼ ਕੀਤਾ ਹੈ ਪੁਲਿਸ ਨੇ, ਉਸ ਨੂੰ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਜੋ ਗੱਲ ਆਈ ਹੈ, ਉਹਨੂੰ ਰਿਕਵਰ ਕਰਨਾ ਹੈਗਾ। ਤੋ ਇਹ ਗੰਡਾਸੀ ਟਾਈਪ ਜਿਹੜਾ ਹੈਗਾ ਵੈਪਨ ਜੋ ਯੂਜ਼ ਕੀਤਾ ਹੋਇਆ ਹੈ ਇਸ 'ਚ।
ਨਸ਼ਿਆਂ ਦੇ ਨਾਲ ਕੋਈ ਸੰਬੰਧ ਹੈ, ਇਹ ਪਤਾ ਲੱਗਿਆ ਜੀ ਕਾਰੋਬਾਰ?
ਨਹੀਂ, ਦੇਖੋ, it's premature to link with any ਨਸ਼ੇ ਦਾ ਤਾਂ ਕੋਈ ਨਹੀਂ। ਇਹਨਾਂ ਦੀ ਆਪਸ 'ਚ ਜੋ ਇਨੀਸ਼ੀਅਲੀ ਗੱਲ ਸਾਹਮਣੇ ਆਈ ਹੈ, ਕੋਈ ਪਤੰਗਬਾਜ਼ੀ ਨੂੰ ਲੈ ਕੇ, ਕੋਈ ਡੀਜੇ ਵੀਜੇ ਦੇ ਉਸ ਦੇ ਕਰਕੇ ਇਨੀਸ਼ੀਅਲ ਲੜਾਈ ਸ਼ੁਰੂ ਹੋਈ ਸੀ। ਉਹ ਬੇਸਿਕਲੀ ਅਵੰਡੀ ਗਵੰਡੀ ਹੈਗੇ, ਉੱਥੇ ਹੀ ਰਹਿੰਦੇ ਆ ਲੋਕੈਲਿਟੀ 'ਚ, ਗੋਨਿਆਣਾ ਰੋਡ ਦੇ ਕੋਲ ਇਸ ਦਾ ਉਹ ਹੈਗਾ। ਤੋ ਜੋ ਇਸ ਦਾ
ਜਿਹੜਾ ਨੌਜਵਾਨ ਦਾ ਕਤਲ ਕੀਤਾ ਗਿਆ, ਉਹਦੇ ਪੇਰੈਂਟਸ ਦੀਆਂ ਬਾਈਟਸ ਜਿਹੜੀਆਂ ਵਾਇਰਲ ਹੋਈਆਂ ਜਾਂ ਜਿਹੜਾ ਬੋਲੇ ਆ ਕਿ ਜਿਹੜਾ ਫਸਟ ਵਾਲਾ ਕੇਸ ਜਿਹੜਾ ਤੁਸੀਂ ਵੀ ਦੱਸਿਆ ਕਿ ਉਹਦੇ ਚ ਉਸ ਸਮੇਂ ਉਤਨੀ ਵੱਡੀ ਕਾਰਵਾਈ ਨਹੀਂ ਹੋਈ ਕਿ
ਨਹੀਂ, ਮੈਂ ਉਸ 'ਚ ਕਲੀਅਰ ਕਰ ਦਿੰਦਾ। ਜੋ ਇਨੀਸ਼ੀਅਲ ਫੀਡਬੈਕ ਤੇ ਇਨਪੁਟ ਮੈਂ ਵੈਰੀਫਾਈ ਕੀਤੀ ਸੀ, ਉਸੀ ਬੇਸ 'ਚ ਸਬ ਡਿਵੀਜ਼ਨ ਡੀਐਸਪੀ ਸਾਹਿਬ ਦੀ ਰਿਪੋਰਟ ਤੇ ਜੋ ਉਸ ਟਾਈਮ ਮਤਲਬ ਜੋ incharge police post bus stand ਸੀ, ਉਸ ਦੀ ਸਸਪੈਂਸ਼ਨ ਕੀਤੀ ਗਈ ਹੈ ਮੇਰੇ ਵੱਲੋਂ, based on the input and report of Sub Division DSP Muktsar, ਔਰ ਉਸ ਦੀ ਬਦਲੀ ਕਰ ਦਿੱਤੀ ਗਈ ਹੈ, ਡਿਪਾਰਟਮੈਂਟਲ ਇਨਕੁਆਇਰੀ ਸ਼ੁਰੂ ਕਰ ਦਿੱਤੀ ਗਈ ਹੈ। ਜੋ ਇਨੀਸ਼ੀਅਲ ਸਾਹਮਣੇ ਗੱਲ ਆਈ ਹੈ ਕਿ ਉਸ ਮੈਟਰ ਨੂੰ ਲੈ ਕੇ ਸੀਰੀਅਸਲੀ ਉਸ ਚੀਜ਼ ਨੂੰ ਨਹੀਂ ਦੇਖਿਆ ਗਿਆ ਕਿ ਕਿਤਨੀ ਉਸ ਚੀਜ਼ ਦੀ ਗ੍ਰੈਵਿਟੀ ਹੈਗੀ, ਤੇ ਜੋ ਵੀ ਲੈਪਸ ਸੀਗਾ ਉਸ ਬੇਸ ਤੇ ਉਹ ਐਕਸ਼ਨ, ਐਡਮਿਨਿਸਟ੍ਰੇਟਿਵ ਐਕਸ਼ਨ ਲਿਆ ਗਿਆ ਹੈ। ਸੈਕੰਡਲੀ, ਜੋ ਇਸ ਤੇ ਬਾਤ ਹੈਗੀ ਹੈ ਕਿ ਜਬ ਇਸ ਦੀ ਇੰਜਰੀ ਸਾਹਮਣੇ ਆਈ ਸੀ ਇਨੀਸ਼ੀਅਲ, ਜਬ 6 ਤਾਰੀਖ ਨੂੰ ਲੜਾਈ ਹੋਈ ਸੀ, 6 ਫਰਵਰੀ ਨੂੰ, ਤਾਂ ਉਸ ਦੇ ਬਾਅਦ ਜੋ ਇਨੀਸ਼ੀਅਲੀ ਇੱਕ ਦੋ ਦਿਨ ਸੀਗਾ ਇੱਥੇ ਮੁਕਤਸਰ ਹਸਪੀਟਲ ਤੇ, ਤੋਂ ਮੈਡੀਕਲ ਗਰਾਊਂਡ ਤੇ ਰੈਫਰ ਹੋ ਗਿਆ ਸੀ ਫਰੀਦਕੋਟ। ਤੋਂ ਮੈਡੀਕਲ ਕਾਲਜ ਫਰੀਦਕੋਟ ਜਾਂ ਜਿੱਥੇ ਵੀ ਉੱਥੇ ਐਡਮਿਟ ਸੀਗਾ, ਤਾਂ ਉਹਨਾਂ ਦੀ ਜੋ ਇੱਕ ਮੈਡੀਕਲ ਓਪੀਨੀਅਨ, ਐਕਸਪਰਟ ਓਪੀਨੀਅਨ, ਉਹ ਇਸ ਮੈਟਰ 'ਚ ਪੈਂਡਿੰਗ ਸੀਗੀ। ਤੋਂ ਪੈਂਡਿੰਗ ਓਪੀਨੀਅਨ ਤੋਂ ਉਸ ਬੇਸ ਤੇ ਪੁਲਿਸ ਵੱਲੋਂ ਮਤਲਬ ਪੈਂਡਿੰਗ ਓਪੀਨੀਅਨ ਕਰਕੇ ਉਹ ਚੀਜ਼ ਰੱਖੀ ਗਈ ਸੀ। ਬਾਕੀ ਤਾਂ ਐਜ਼ ਪਰ ਲੀਗਲ ਪ੍ਰੋਸੀਜਰ ਜੋ ਸੀਗਾ ਉਸ ਤੇ ਉਸ ਟਾਈਮ ਤੇ ਉਹ ਫੋਲੋ ਕੀਤਾ ਗਿਆ ਸੀਗਾ। ਬਟ ਮੈਟਰ the seriousness ਨਾ ਦੇਖ ਕੇ ਤੇ ਉਸ ਦੀ ਗ੍ਰੈਵਿਟੀ ਕਿ ਵੀ ਇਤਨੇ ਬੱਚੇ ਲੜੇ ਹੈਗੇ ਹੈ। ਇਹ ਕਿਤਨੇ ਕੁ ਸਾਲ ਦੇ ਹੈਗੇ ਮੁੰਡੇ?
32 ਸਾਲ।
ਨਹੀਂ, ਸਾਰੇ ਜੋ ਗਰੁੱਪ ਹੈਗੇ ਆ।
32।
ਇਹ ਲਗਭਗ 25, 30, 35 ਸਾਲ ਦੇ ਇਹ ਲੜਕੇ ਸੀਗੇ। ਇਹਨਾਂ ਦੀ ਆਪਸ 'ਚ ਜੋ ਗੁੱਟਬਾਜੀ, ਲਾਗਤਬਾਜੀ ਕਰਕੇ ਲੋਕੈਲਿਟੀ ਦੀ ਸੀਗੀ, ਤਾਂ ਉਸ ਚੀਜ਼ ਨੂੰ ਧਿਆਨ ਦੇ ਕੇ ਕਰਨਾ ਚਾਹੀਦਾ ਸੀਗਾ। ਤਾਂ ਉਸ ਬੇਸ ਤੇ ਇਸ ਦਾ ਪੁਲਿਸ ਜੋ ਆਪਣਾ ਇੰਚਾਰਜ ਸੀਗਾ, ਚੌਕੀ ਇੰਚਾਰਜ, ਉਸ ਤੇ ਐਡਮਿਨਿਸਟ੍ਰੇਟਿਵ ਐਕਸ਼ਨ ਲਿਆ ਗਿਆ ਹੈ। ਤੋ strict action has been taken ਔਰ ਆਈ ਅਪੀਲ ਟੂ ਪਬਲਿਕ ਕਿ ਕਿਸੇ ਨੂੰ ਕੋਈ ਵੀ ਇਸ ਚੀਜ਼ ਦੇ ਬਾਰੇ ਕੋਈ ਲੱਗਦੀ ਹੈਗੀ ਤੋ ਆਪਣੇ ਆਫੀਸਰਸ ਨੂੰ ਦੱਸ ਸਕਦਾ ਹੈਗਾ। ਕੋਈ ਇਸ 'ਚ ਕੋਈ ਪਰਹੇਜ਼ ਦੀ ਕੋਈ ਬਾਤ ਨਹੀਂ ਹੈਗੀ ਕੋਈ ਚੀਜ਼ ਦੇ ਬਾਰੇ।
ਸਰ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਦੇ ਵਿੱਚ ਕੁਝ ਜਣਿਆਂ ਦੇ ਹੋਰ ਨਾਮ ਵੀ ਪਾਏ ਸੀ ਵੀ ਉਹਨਾਂ ਨੇ ਲਏ ਹੋਣੇ ਆ ਕਿ ਸਾਜ਼ਿਸ਼ ਸੀਗੇ ਸ਼ਾਇਦ ਕੁਝ ਚੜੇਵਾਲ ਦੇ ਮੁੰਡੇ ਕੁਝ, ਉਹਨਾਂ ਦੀ ਕੋਈ ਹੁਣ ਤੱਕ ਆਈ ਸਾਹਮਣੇ ਹੈ
ਨਹੀਂ, ਦੇਖੋ, ਪਤਾ ਕੀ ਹੈ, ਉਹ it's premature to say. ਹਲੇ ਇਸ ਦੀ ਕਸਟਡੀ ਸਿਕਿਉਰ ਕੀਤੀ ਗਈ ਹੈ, ਜੋ ਮੇਨ ਅਕਿਊਜ਼ਡ ਭਿੰਦਰੀ ਹੈਗਾ। ਇਸ ਦੀ ਪੁੱਛਗਿੱਛ ਤੇ ਡਿਟੇਲ ਕੁਐਸਚਨਿੰਗ ਤੇ ਹੀ ਗੱਲ ਸਾਹਮਣੇ ਆਊਗੀ ਕਿ ਕਿਹੜੇ ਬੰਦੇ ਐਕਚੁਅਲੀ ਇਨਵੋਲਵ ਸੀਗੇ ਨਾਲ ਵਾਲੇ। ਤੋ it's a matter of investigation and verification, ਜੋ ਫਰਦਰ ਕਾਰਵਾਈ ਅਸੀਂ ਕਰਾਂਗੇ।
ਸੀਸੀਟੀਵੀ ਤਿੰਨ ਹੀ ਆ ਰਹੇ ਆ ਸਰ?
ਦੇਖੋ, ਇਨੀਸ਼ੀਅਲ ਸੀਸੀਟੀਵੀ ਜੋ ਲੀਡ ਮਿਲੀ ਹੈਗੀ, ਉਸ 'ਚ ਜੋ ਮੇਨ ਅਟੈਕ ਦੋ ਬੰਦਿਆਂ ਨੇ ਕੀਤਾ ਸੀ, ਜੋ ਹੈਗਾ ਬਿੰਦਰੀ ਦੇ ਨਾਲ ਵਾਲਾ ਮੁੰਡਾ ਸੀ ਅਨਮੋਲ। ਅਨਮੋਲ ਵੀ ਇਸ ਦਾ ਜੋ ਹੈਗਾ ਰਿਸ਼ਤੇਦਾਰੀ 'ਚ ਹੀ ਹੈਗਾ, ਇਹਦਾ ਭਰਾ ਹੀ ਹੈਗਾ, ਮਾਸੀ ਦਾ ਮੁੰਡਾ ਹੈਗਾ। तो वो ਇਹ ਤੋਂ ਗੱਲ ਕਲੀਅਰ ਹੈ ਉਸ ਦੀ ਵੀਡੀਓ ਫੁਟੇਜ ਤੇ।
ਸਰ, ਮੇਜਰ ਸਿੰਘ ਕੌਣ ਆ ਜੀ ਦੋਸ਼ੀ?
ਉਹੀ ਮੈਂ ਕਹਿ ਰਿਹਾ, it's premature to say. तो ਇਨਵੈਸਟੀਗੇਸ਼ਨ ਤੇ ਡਿਟੇਲ ਜੋ ਭਿੰਦਰੀ ਦੇ ਦੀ ਗੱਲ ਕਲੀਅਰ ਹੋਊਗੀ ਸਾਰੀ ਕਿ ਹੋਰ ਕਿਹੜੇ ਬੰਦੇ ਦੀ ਅਗਰ ਇਨਵੋਲਵਮੈਂਟ ਹੈਗੀ ਤਾਂ ਕਿਸ ਲੈਵਲ ਤੇ ਕਿਤਨੀ ਇਨਵੋਲਵਮੈਂਟ ਹੈ ਤੇ ਲਾਰਜਰ ਕਨਸਪੀਰੇਸੀ ਕੀ ਸੀਗੀ, ਵੈਲ ਪਲਾਨਡ ਮਰਡਰ ਕੀਤਾ ਜਾਂ ਇਹਨਾਂ ਨੇ।